ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari fashion boutiqe ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਹੈਵੀ ਹੈਂਡ ਵਰਕ ਦੇ ਸੂਟਾਂ ਦੇ। ਸੋ ਇਸ ਤਰ੍ਹਾਂ ਦੇ ਹੈਵੀ ਹੈਂਡ ਵਰਕ ਦੇ ਸੂਟ ਹਰ ਕੋਈ ਨਹੀਂ ਲੈ ਸਕਦਾ, ਜਿਹੜੇ ਸਪੈਸ਼ਲ ਰੈਡੀ ਕੀਤੇ ਜਾਂਦੇ ਨੇ। ਬਹੁਤ ਜ਼ਿਆਦਾ ਸੋਹਣੇ ਹੈਵੀ ਸੂਟ ਨੇ, ਬਟ ਆਪਾਂ ਇਹਨਾਂ ਨੂੰ ਜੇ 14-15 ਹਜ਼ਾਰ ਦਾ ਸੂਟ ਆ, ਉਹਨੂੰ ਘੱਟ ਰੇਟ 'ਚ ਵੀ ਬਣਾ ਸਕਦੇ ਹਾਂ, ਸੇਮ ਲੁੱਕ ਆਊਗੀ। ਸੋ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਕਿਸ ਤਰ੍ਹਾਂ ਦੇ ਸੂਟ ਜਿਹੜੇ ਨੇ ਘੱਟ ਰੇਟ ਦੇ ਵਿੱਚ ਲੈ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ। ਸੋ ਜਦੋਂ ਆਪਾਂ ਇੱਕ ਪੀਸ ਰੈਡੀ ਕਰਦੇ ਹਾਂ ਸਪੈਸ਼ਲ ਕਿਸੇ ਮੈਜ਼ਰਮੈਂਟ ਦੇ ਅਕੋਰਡਿੰਗ, ਤਾਂ ਉਹ ਕੋਸਟਲੀ ਪੈਂਦਾ ਹੈ, ਕਿਉਂਕਿ ਉਹ ਸੂਟ ਜਿਹੜਾ ਹੁੰਦਾ ਸਪੈਸ਼ਲ ਬਣਦਾ ਹੈ ਤੇ ਵਰਕ ਸਪੈਸ਼ਲ ਉਹਦਾ ਹੁੰਦਾ ਹੈ। ਤਾਂ ਜਦੋਂ ਅਸੀਂ ਇਹਨਾਂ ਸੂਟਾਂ ਨੂੰ ਜ਼ਿਆਦਾ ਕੁਆਂਟਿਟੀ ਦੇ ਵਿੱਚ ਰੈਡੀ ਕਰਦੇ ਹਾਂ, ਤਾਂ ਇਹ ਸੂਟਾਂ ਦਾ ਪ੍ਰਾਈਸ ਥੋੜ੍ਹਾ ਘੱਟ ਹੋ ਜਾਂਦਾ। ਮੰਨ ਲਓ ਤੁਸੀਂ boutiqe ਸੂਟ ਜਿਹੜਾ ਇਹ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਪਹਿਲਾਂ ਤੁਹਾਨੂੰ ਪਿਕਸ ਦਿਖਾ ਚੁੱਕੇ ਹਾਂ, 15-16 ਹਜ਼ਾਰ ਦੇ ਵਿੱਚ ਰੈਡੀ ਹੁੰਦਾ, ਤੁਸੀਂ ਕਿਤਿਓਂ ਵੀ ਪਤਾ ਕਰ ਸਕਦੇ ਹੋ। ਸੇਮ ਫੈਬਰਿਕ ਆਊਗਾ ਜੀ, ਸੇਮ ਵਰਕ ਆਊਗਾ ਔਰ ਸੇਮ ਦੁਪੱਟਾ ਆਊਗਾ ਇਹਦੇ ਨਾਲ। ਸੋ ਆਪਾਂ ਇਹਨਾਂ ਨੂੰ ਅੱਧ ਤੋਂ ਵੀ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਕੇ ਤੁਹਾਨੂੰ ਦੇਵਾਂਗੇ, ਕਿਉਂਕਿ ਇਹ ਸਾਰੇ ਆਪਾਂ ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਰੈਡੀ ਕੀਤੇ ਹੁੰਦੇ ਨੇ। ਸੇਮ ਉਸੇ ਤਰ੍ਹਾਂ ਹੀ ਇਹਦਾ ਨਾਲ ਘੇਰਾ ਬਣਿਆ ਹੋਇਆ ਵਾ, ਗਲਾ ਬਣਿਆ ਤੇ ਨਾਲ ਬਹੁਤ ਹੀ ਸੋਹਣਾ ਜਿਹੜਾ ਵਰਕ ਆ ਉਹ ਸਲੀਵਸ ਤੇ ਕੀਤਾ ਹੋਇਆ। ਇਹਦੇ ਵਿੱਚ ਕੱਟਦਾਨਾ, ਮੋਤੀ ਤੇ ਦਬਕੇ ਦਾ ਕੰਮ ਕੀਤਾ ਹੁੰਦਾ ਹੈ ਔਰ ਗਲੇ ਦਾ ਕੰਮ ਵੀ ਸੇਮ ਆਊਗਾ, ਬਹੁਤ ਹੀ ਜ਼ਿਆਦਾ ਸੋਹਣਾ ਔਰ ਕਲਰ ਕੰਬੀਨੇਸ਼ਨ ਸੇਮ ਹੁੰਦਾ ਜੀ ਇਹਦਾ। ਜਿਵੇਂ ਕਿ ਕੰਟਰਾਸਟ ਕੀਤਾ ਹੋਇਆ ਬਾਟਮਸ ਨੂੰ, ਬਾਟਮ ਜਿਹੜੀ ਮਹਿਰੂਨ, ਰੈੱਡ ਮਹਿਰੂਨ ਕਲਰ ਦੀ ਟਾਈ ਅਪ ਕੀਤੀ ਹੋਈ ਆਪਾਂ ਨਾਲ, ਔਰ ਇਹਦੇ ਉੱਪਰ ਵੀ ਪੌਂਚਾ ਤੇ ਬਹੁਤ ਹੀ ਯੂਨੀਕ ਜਿਹਾ ਸਿੰਪਲ ਜਿਹਾ ਵਰਕ ਕੀਤਾ ਹੋਇਆ ਸੂਟ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ। ਔਰ ਦੁਪੱਟਾ ਇਹਦੇ ਨਾਲ ਵਿਸਕੋਸ ਔਰਗੈਂਜ਼ਾ ਦਾ ਗਰਲਿਸ਼ ਟਾਈਪ ਦੇ ਵਿੱਚ ਆਊਗਾ। ਔਰ ਵਿਸਕੋਸ ਔਰਗੈਂਜ਼ਾ ਬਹੁਤ ਸੋਹਣਾ ਫੈਬਰਿਕ ਹੁੰਦਾ ਜੀ। ਕਾਫੀ ਭੈਣਾਂ ਕਹਿੰਦੀਆਂ ਨੇ ਕਿ ਇਹ ਹਾਰਡ ਹੁੰਦਾ, ਸਾਡੇ ਸਿਰ ਤੇ ਨਹੀਂ ਟਿਕਦਾ, ਬਟ ਨਹੀਂ, ਬਹੁਤ ਸੋਹਣਾ ਫੈਬਰਿਕ ਹੁੰਦਾ। ਸੋ ਤੁਸੀਂ ਇਹਨੂੰ ਜੇ ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਐਡ ਕਰਦੇ ਹੋ ਤਾਂ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਬਣ ਕੇ ਰੈਡੀ ਹੋ ਜਾਂਦੇ ਨੇ। ਸੂਟਾਂ ਦੇ ਨਾਲ ਲਿਆ ਹੋਇਆ ਬਹੁਤ ਸੋਹਣਾ ਲੱਗਦਾ। ਸੋ ਆਪਾਂ ਤੁਹਾਨੂੰ ਲਗਾ ਕੇ ਦਿਖਾ ਦਿੰਨੇ ਆ ਮੈਚਿੰਗ ਕਿਸ ਤਰ੍ਹਾਂ ਦੀ ਲੱਗਦੀ ਹੈ। ਬਹੁਤ ਹੀ ਜ਼ਿਆਦਾ ਇਹ ਕਲਰ ਜਿਹੜਾ ਅੱਜ ਕੱਲ੍ਹ ਪਸੰਦ ਕੀਤਾ ਜਾ ਰਿਹਾ। ਔਰ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਇਹ ਕਲਰ ਡਿਫਰੈਂਟ ਜਿਹਾ ਆ ਰਿਹਾ। ਇਹ ਐਕਚੁਅਲੀ ਲਾਈਟ ਗ੍ਰੀਨ ਕਲਰ ਹੈ ਜੀ ਸ਼ਰਟ ਦਾ, ਔਰ ਬਾਟਮ ਜਿਹੜੀ ਹੈਗੀ ਹੈ ਜੀ ਰੈੱਡ ਕਲਰ ਦੀ ਆ। ਇਸੇ ਤਰ੍ਹਾਂ ਆਪਾਂ ਕਾਫੀ ਸੂਟ ਜਿਹੜੇ ਕਾਫੀ ਡਿਜ਼ਾਈਨ ਨੇ ਜਿਹੜੇ ਬਹੁਤ ਹੀ ਜ਼ਿਆਦਾ ਮਹਿੰਗੇ ਬਣਦੇ ਨੇ, ਉਹਨਾਂ ਦੇ ਕਾਫੀ ਸੂਟ ਰੈਡੀ ਕੀਤੇ ਨੇ ਜਿਹੜੇ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਅਕਸਰ ਆਪਾਂ ਪਿਕਸ ਦੇ ਵਿੱਚ ਵੀ ਅਪਲੋਡ ਕਰਦੇ ਹੁੰਦੇ ਹਾਂ। ਗਲਾ ਬਣਿਆ ਹੋਇਆ ਜੀ ਬਹੁਤ ਸੋਹਣਾ। ਪਹਿਲਾਂ ਤੇ ਫੈਬਰਿਕ ਦੱਸਦੀ ਹਾਂ ਤੁਹਾਨੂੰ, ਫੈਬਰਿਕ ਹੈਗਾ ਜੀ pure natural crepe, 5 metre all over fabric ਆ। ਔਰ ਇਹਦੇ ਆਪਾਂ ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ, ਪ੍ਰੋਪਰ ਹੈਂਡ ਦਾ ਕੰਮ ਕੀਤਾ ਹੋਇਆ, ਕੋਈ ਮਿਕਸ ਕੰਮ ਨਹੀਂ ਆ, ਪ੍ਰੋਪਰ ਹੈਂਡ ਦਾ ਕੰਮ ਕੀਤਾ ਹੋਇਆ। ਔਰ ਇਹ ਨਹੀਂ ਹੈ ਕਿ ਪ੍ਰਾਈਸ ਜੇ ਘੱਟ ਆ ਤੇ ਤੁਹਾਨੂੰ ਬਹੁਤ ਘਟੀਆ ਕੁਆਲਿਟੀ ਦੇ ਰਹੇ, ਨਹੀਂ ਜੀ। ਇਹ ਬਾਹਾਂ ਤੇ ਕੰਮ ਆਊਗਾ। ਬਾਹਾਂ ਤੁਸੀਂ ਸਲੀਵਸ ਜਿਹੜੀਆਂ ਨੇ ਪਾਕਿਸਤਾਨੀ ਸਟਾਈਲ 'ਚ ਖੁੱਲ੍ਹੀਆਂ ਰੱਖ ਸਕਦੇ ਹੋ, ਉੱਪਰ ਮੋਢਿਆਂ ਤੱਕ ਵਰਕ ਜਾਊਗਾ, ਇੰਨਾ ਜ਼ਿਆਦਾ ਵਰਕ ਕੀਤਾ ਹੋਇਆ। ਇਹਦੇ ਸਿਰਫ ਗਲਾ ਬਣਿਆ ਹੋਇਆ ਵਾ ਤੇ ਮੋਢਿਆਂ ਸਾਰੀਆਂ ਬਾਹਾਂ ਤੇ ਜਿਹੜਾ ਵਰਕ ਕੀਤਾ ਹੋਇਆ, ਜਿਹਦੇ ਨਾਲ ਇਹਦੀ ਲੁੱਕ ਬਿਲਕੁਲ ਡਿਫਰੈਂਟ ਜਿਹੀ ਆਊਗੀ।
ਨਾ ਜ਼ਿਆਦਾ ਭੜਕੀਲਾ ਹੈਗਾ ਜੀ, ਬਹੁਤ ਸੋਹਣਾ ਸੂਟ ਆ। ਤੇ ਦੁਪੱਟਾ ਇਹਦੇ ਨਾਲ ਚਿਨੌਨ ਦਾ ਔਰ ਦੁਪੱਟੇ ਨੂੰ ਲੈਸਸ ਦੇ ਨਾਲ ਆਪਾਂ ਟਾਈ ਅਪ ਕੀਤਾ ਹੋਇਆ। ਤੁਸੀਂ ਦੁਪੱਟਿਆਂ ਦੀਆਂ ਲੈਸਾਂ ਜਿਹੜੀਆਂ ਉਹ ਆਪਣੇ ਅਕੋਰਡਿੰਗ ਚੇਂਜ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਔਰ ਇੱਕ ਆਪਾਂ ਗੋਟਾ ਪੱਤੀ ਦੇ ਸੂਟ ਰੈਡੀ ਕੀਤਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਇਹਦੇ ਵਿੱਚ ਪੀਸ ਆਪਣੇ ਕੋਲ ਬਹੁਤ ਅਵੇਲੇਬਲ ਹੈਗੇ ਨੇ, ਪੀਸ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਬਟ ਕਲਰ ਇਹੀ ਹੋਣਗੇ ਜਿਹੜੇ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਸੋ ਇਹਦਾ ਗਲਾ ਬਣਿਆ ਹੋਇਆ ਜੀ, ਇਹਦੇ ਵਿੱਚ ਬਹੁਤ ਹੀ ਪਿਆਰਾ ਹੈਂਡ ਵਰਕ ਗੋਟਾ ਪੱਤੀ ਦੇ ਨਾਲ ਕੀਤਾ ਹੈ, ਕਿਉਂਕਿ ਗੋਟਾ ਪੱਤੀ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ ਤੇ ਬਹੁਤ ਪਸੰਦ ਕੀਤੀ ਜਾਂਦੀ ਹੈ। ਔਰ ਸੋ ਬਹੁਤ ਹੀ ਜ਼ਿਆਦਾ ਇਹਦੇ ਸੋਹਣਾ ਜਿਹੜਾ ਵਰਕ ਕੀਤਾ ਹੋਇਆ। ਸੋ ਇਹਦੇ ਉੱਤੇ ਜਿਹੜਾ ਵਰਕ ਕੀਤਾ ਹੋਇਆ ਬਿਲਕੁਲ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਕੀਤਾ ਹੋਇਆ ਵਾ। ਔਰ ਜਿਵੇਂ ਕਿ ਇਹਦਾ ਫੈਬਰਿਕ ਦਾ ਕਲਰ ਸੇਮ ਆ ਰਿਹਾ, ਬਲੂ ਕਲਰ ਦਾ ਫੈਬਰਿਕ ਆ, ਉਹਦੇ ਉੱਪਰ ਗੋਲਡਨ ਗੋਟਾ ਪੱਤੀ ਬਹੁਤ ਜੱਚਦੀ ਆ। ਬਾਹਾਂ ਤੇ ਵਰਕ ਆਊਗਾ। ਇਹਦੇ ਵਿੱਚ ਐਕਚੁਅਲੀ ਕੀ ਹੈ ਕਿ ਇਹਦੇ ਘੇਰੇ ਦਾ ਵਰਕ ਬਿਲਕੁਲ ਡਿਫਰੈਂਟ ਜਿਹਾ ਕੀਤਾ ਹੋਇਆ। ਇਹ ਘੇਰੇ ਤੇ ਵਰਕ ਆਊਗਾ, ਜਿੱਥੋਂ ਤੁਹਾਡੇ ਚਾਕ ਸਟਾਰਟ ਹੋਣਗੇ ਉੱਥੇ ਇਹ ਵਰਕ ਆਊਗਾ ਤੇ ਬੈਕ ਤੇ ਵੀ ਸੇਮ ਹੀ ਆਊਗਾ ਵਰਕ। ਬਿਲਕੁਲ ਡਿਫਰੈਂਟ ਜਿਹੀ ਚੀਜ਼ ਹੈਗੀ ਹੈ, ਜਿਵੇਂ ਕਿ ਨੀਚੇ ਘੇਰਾ ਨਹੀਂ ਹੈ, ਚਾਕ ਨਹੀਂ ਹੈ, ਔਰ ਇੱਕ ਘੇਰੇ ਦੇ ਉੱਪਰ ਬਿਲਕੁਲ ਜੀ ਅਲੱਗ ਜਿਹਾ ਵਰਕ ਕੀਤਾ ਹੋਇਆ, ਜੋ ਤੁਹਾਨੂੰ ਲੁੱਕ ਬਹੁਤ ਹੀ ਸੋਹਣੀ ਦਊਗੀ। ਜੇ ਤੁਸੀਂ ਇਹਦੇ ਨਾਲ ਪੈਂਟ ਪਲਾਜ਼ੋ ਜਿਵੇਂ ਕਿ ਵਰਕ ਕੀਤਾ ਹੋਇਆ ਵਾ, ਪੈਂਟ ਤੁਸੀਂ ਰੈਡੀ ਕਰਦੇ ਹੋ ਜਾਂ ਪਜਾਮੀ ਰੈਡੀ ਕਰਦੇ ਹੋ ਤਾਂ ਬਹੁਤ ਜ਼ਿਆਦਾ ਸੋਹਣੀ ਲੁੱਕ ਆਊਗੀ। ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਦੇ ਵਿੱਚ ਵੀ ਸੀਕੁਐਂਸ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਪਿਆਰਾ। ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਔਰ ਇਹਦੇ ਵਿੱਚ ਕਲਰ ਆਪਾਂ ਹੋਰ ਰੈਡੀ ਨਹੀਂ ਕੀਤੇ, ਜਿਹੜੇ ਸਾਨੂੰ ਲੱਗਦੇ ਨੇ ਕਿ ਇਹ ਵਰਕ ਇਸ ਕਲਰ ਤੇ ਹੀ ਉੱਠ ਸਕਦਾ ਹੈ, ਤਾਂ ਇਸ ਕਰਕੇ ਆਪਾਂ ਉਸੇ ਕਲਰ ਦੇ ਉੱਪਰ ਹੀ ਵਰਕ ਕਰਦੇ ਹਾਂ, ਨਾ ਇਹਨੂੰ ਕਸਟਮਾਈਜ਼ ਕਰਦੇ ਹਾਂ ਜੀ ਆਪਾਂ, ਕਿਉਂਕਿ ਹਰੇਕ ਚੀਜ਼ ਹਰੇਕ ਕਲਰ ਦੇ ਉੱਪਰ ਨਹੀਂ ਫੱਬਦੀ ਹੈਗੀ। ਇੱਕ ਹੋਰ ਨੈਚੁਰਲ ਕਰੇਪ ਦਾ ਤੁਹਾਡੇ ਨਾਲ ਸੂਟ ਸ਼ੇਅਰ ਕਰਨ ਜਾ ਰਹੇ ਹਾਂ। ਬਹੁਤ ਹੀ ਸੋਹਣਾ ਰਸਟ, ਡਾਰਕ ਰਸਟ ਕਲਰ ਦਾ। ਅੱਜ ਕੱਲ੍ਹ ਡਾਰਕ ਰਸਟ ਕਲਰ ਦਾ ਵੀ ਟ੍ਰੈਂਡ ਆ ਗਿਆ। ਔਰ ਇਹਦੇ ਵਿੱਚ ਆਪਾਂ ਮਿਕਸ ਵਰਕ ਕੀਤਾ ਹੈ, ਇਹ ਪ੍ਰੋਪਰ ਹੈਂਡ ਵਰਕ ਨਹੀਂ ਹੈ, ਮਿਕਸ ਵਰਕ ਹੈਗਾ ਜੀ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਮਿਰਰ ਲਗਾ ਕੇ ਬਹੁਤ ਹੀ ਲਿਸ਼ ਲਿਸ਼ ਕਰਦਾ, ਬਹੁਤ ਸੋਹਣਾ ਸੂਟ ਆ। ਔਰ ਇਹਦੇ ਵਿੱਚ ਫਰੰਟ ਤੇ ਸਾਰੇ ਬੂਟੀਆਂ ਆਉਣਗੀਆਂ ਔਰ ਸ਼ਾਇਦ ਇਹਦੀ ਸਲੀਵਸ ਤੇ ਕੰਮ ਨਹੀਂ ਹੈਗਾ, ਆਪਾਂ ਫਰੰਟ ਤੇ ਬੂਟੀਆਂ ਦਾ ਕੰਮ ਜ਼ਿਆਦਾ ਕੀਤਾ ਹੋਇਆ ਵਾ। ਔਰ ਇਹਦੇ ਵਿੱਚ ਮਲਟੀ ਕਲਰ ਥ੍ਰੈਡ ਯੂਜ਼ ਕੀਤਾ ਹੋਇਆ, ਮਲਟੀ ਕਲਰ ਦਾ ਕੰਮ ਕੀਤਾ ਹੋਇਆ ਵਾ, ਬਿਲਕੁਲ ਡਿਫਰੈਂਟ ਜਿਹਾ ਹੈ, ਬਹੁਤ ਸੋਹਣਾ ਸੂਟ ਹੈ। ਔਰ ਇਹਦੇ ਦੁਪੱਟੇ ਤੇ ਕੰਮ ਕੀਤਾ ਹੋਇਆ ਹੈਵੀ, ਜਿਵੇਂ ਦੁਪੱਟਾ ਹੈਗਾ ਜੀ ਚਿਨੌਨ ਦਾ, ਔਰ ਦੁਪੱਟੇ ਨੂੰ ਲੈਸ ਲਾ ਕੇ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਫੋਰ ਸਾਈਡ ਇਸ ਤਰ੍ਹਾਂ ਮਲਟੀ ਕਲਰ ਦੇ ਵਿੱਚ। ਸੋ ਇਹ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਇਹਨਾਂ ਦੇ ਵਿੱਚ ਪੀਸ ਕਾਫੀ ਮਿਲ ਜਾਣਗੇ, ਜਿੰਨੇ ਮਰਜ਼ੀ ਤੁਸੀਂ ਆਰਡਰ ਕਰ ਸਕਦੇ ਹੋ। ਆਰਡਰ ਕਰਨ ਲਈ ਤੁਸੀਂ WhatsApp ਤੇ ਮੈਸੇਜ ਕਰ ਸਕਦੇ।